ਇਸ ਕੰਪਨੀ ਦੇ ਵਿੱਚ ਬ੍ਰਾਂਡ ਅੰਬੈਸਡਰ ਸੋਨੂ ਸੂਦ ਹੈ, ਜਿਵੇਂ ਵਿਟਨੈਸ ਦੇ ਲਈ ਬੁਲਾਇਆ ਵੀ ਗਿਆ ਹੈ, ਉਹਨਾਂ ਦਾ ਕੀ ਰੋਲ ਹੈ?
ਸੋਨੂ ਸੂਦ ਜੀ ਨੂੰ ਇੱਕ ਬ੍ਰਾਂਡ ਐਂਬੈਸਡਰ ਦੇ ਤੌਰ ਤੇ ਇਹਨਾਂ ਨੇ ਉਹਦੀ ਛਵੀ ਨੂੰ ਲੋਕਾਂ 'ਚ ਪੇਸ਼ ਕੀਤਾ। ਸੋਨੂ ਸੂਦ ਸਾਹਿਬ ਦੀ ਛਵੀ ਨੂੰ ਐਜ਼ ਏ ਬ੍ਰਾਂਡ ਐਂਬੈਸਡਰ ਲੋਕਾਂ ਦੀ ਵਿੱਚ ਪੇਸ਼ ਕੀਤਾ ਤੇ ਉਹਨਾਂ ਨੇ ਇਹ ਕਿਹਾ ਕਿ ਅਸੀਂ ਸੌ ਦੇ ਤਿੰਨ ਸੌ ਦੇਵਾਂਗੇ। ਲੋਕਾਂ ਨੇ ਯਕੀਨ ਕਰਦੇ ਹੋਏ ਫੇਸ ਵੈਲਿਊ ਤੇ ਕਾਫੀ ਪੈਸਾ ਇਹਨਾਂ 'ਤੇ ਲਾਤਾ।
ਸਰ, ਇਹ ਕੰਪਨੀ ਹੈ ਕੀ ਔਰ ਕਿਸ ਤਰ੍ਹਾਂ ਕੰਮ ਕਰਦੀ ਹੈ?
ਇਹ ਚਾਰ ਬੰਦੇ ਇੱਕ ਕੰਪਨੀ ਬਣਾਉਂਦੇ ਨੇ ਜਿਹਦੇ ਵਿੱਚ ਇੱਕ ਕੁਆਇਨ ਲਾਂਚ ਕੀਤਾ ਜਾਂਦਾ ਹੈ, ਰਕੀਜਾ ਕੁਆਇਨ।
ਜੀ।
ਰਕੀਜਾ ਜਿਹੜਾ ਕਿ ਕੁਆਇਨ ਹੈ ਹੀ ਨਹੀਂ ਕਿਤੇ। ਮੰਨ ਲਓ ਪੰਜ ਹਜ਼ਾਰ ਡਾਲਰ ਇਨਵੈਸਟ ਕੀਤਾ ਤਾਂ ਪੰਜਾਹ ਡਾਲਰ ਪਰ ਡੇ ਆਏਗਾ, ਸੌ ਡਾਲਰ ਇਨਵੈਸਟ ਕੀਤਾ ਤਾਂ ਸੌ ਡਾਲਰ ਪਰ ਡੇ ਆਏਗਾ, ਅਪ ਟੂ ਥ੍ਰੀ ਟਾਈਮਸ ਤੁਹਾਨੂੰ ਆਏਗਾ। ਆਲ ਓਵਰ ਇੰਡੀਆ ਵਿੱਚ ਲੋਕਾਂ ਤੋਂ ਪੈਸਾ ਦਬਾ ਕੇ ਇਕੱਠਾ ਕੀਤਾ। ਉਸ ਤੋਂ ਬਾਅਦ ਜਦੋਂ ਇਹਨਾਂ ਦੀ ਦੇਣ ਦੀ ਵਾਰੀ ਆਈ, ਇਹਨਾਂ ਨੇ ਫੇਕ ਰਕੀਜਾ ਕੁਆਇਨ ਦਿੱਤਾ ਜਿਹਦੀ ਕੋਈ ਵੈਲਿਊ ਹੀ ਨਹੀਂ ਹੈ ਕਿਤੇ।
ਤੇ ਅ, ਸੋਨੂ ਸੂਦ ਨੂੰ ਐਜ਼ ਅ ਵਿਟਨੈਸ ਮਤਲਬ ਤੁਹਾਡੇ ਵੱਲੋਂ ਬੁਲਾਇਆ?
ਹਾਂਜੀ, ਫਿਲਹਾਲ ਕੋਰਟ ਨੇ ਐਜ਼ ਏ ਵਿਟਨੈਸ ਵਾਰੰਟ ਕੀਤੇ ਨੇ। ਪਹਿਲਾਂ ਸਮਨ ਕੀਤੇ, ਤਿੰਨ ਚਾਰ ਵਾਰੇ ਪੇਸ਼ ਨਹੀਂ ਹੋਏ, ਉਸ ਤੋਂ ਬਾਅਦ ਬੇਲੇਬਲ, ਫਿਰ ਹੁਣ ਹਾਰ ਕੇ ਕੋਰਟ ਨੇ ਨੋਨ ਬੇਲੇਬਲ ਵਾਰੰਟ ਕੀਤੇ ਨੇ।
ਉਹਨਾਂ ਦੀ ਸਟੇਟਮੈਂਟ ਵੀ ਆ ਚੁੱਕੀ, ਉਹ ਕਹਿੰਦੇ ਇਸ ਕੰਪਨੀ ਦੇ ਨਾਲ ਨਾ ਮੈਂ ਬ੍ਰਾਂਡ ਅੰਬੈਸਡਰ ਹੈ, ਨਾ ਹੀ ਮੈਂ ਜੁੜਿਆ ਹੋਇਆ ਹੈ।
ਨਹੀਂ ਜੁੜੇ ਹੋਏ ਤਾਂ ਫਿਰ ਉਹ ਉਹ ਉਹਨਾਂ ਦੇ ਜਿਹੜੇ ਵੀਡੀਓਜ਼ ਨੇ ਉਹ YouTube ਤੇ ਕਿਉਂ ਚੱਲ ਰਹੇ ਨੇ? ਉਹਨਾਂ ਨੇ ਓਬਜੈਕਸ਼ਨ ਉਹਦੇ ਤੇ ਕਿਉਂ ਨਹੀਂ ਕੀਤਾ ਵੀ ਮੇਰਾ ਨਾਮ ਕਿਉਂ ਇਸ ਕੁਆਇਨ ਨਾਲ ਯੂਜ਼ ਕੀਤਾ ਜਾ ਰਿਹਾ ਹੈ? ਇੱਕ ਨਹੀਂ, ਲੱਖਾਂ ਦੀ ਗਿਣਤੀ 'ਚ ਵੀਡੀਓਜ਼ YouTube ਤੇ ਪਾਏ ਨੇ। ਨੂੰ ਬੁਲਾ ਕੇ ਦੇਖ ਲਓ, ਕਰੋੜਾਂ ਰੁਪਏ ਮੰਗਦੇ ਨੇ। ਤੁਸੀਂ ਇੱਕ ਕੀਰਤਨ ਵੀ ਕਰਾਉਣਾ, ਬਾਬਾ ਵੀ ਬੁਲਾਉਣਾ ਵੀ ਪੰਜ ਸੱਤ ਦਸ ਲੱਖ ਰੁਪਏ ਬਿਨਾਂ ਨਹੀਂ ਆਉਂਦਾ। ਇਹ ਕਿਸ ਤਰ੍ਹਾਂ ਆ ਸਕਦੇ ਨੇ?
Ludhiana Times ਦੇਖ ਰਹੇ ਹੋ ਤੁਸੀਂ ਤੇ ਮੈਂ ਹਰਸ਼ ਕੌਰ। ਲੁਧਿਆਣਾ ਅਦਾਲਤ ਦੇ ਵੱਲੋਂ ਸੋਨੂ ਸੂਦ ਦੇ ਖਿਲਾਫ ਨਾਨ ਬੇਲੇਬਲ ਵਾਰੰਟ ਜਾਰੀ ਕੀਤਾ ਗਿਆ ਹੈ। ਆਖਿਰ ਇਹ ਵਾਰੰਟ ਕਿਉਂ ਜਾਰੀ ਕੀਤਾ ਗਿਆ ਔਰ ਕਿਸ ਚੀਜ਼ ਦੇ ਖਿਲਾਫ, ਉਸ ਦੇ ਬਾਰੇ ਸਾਰੀ ਜਾਣਕਾਰੀ ਲਵਾਂਗੇ। ਸਾਡੇ ਨਾਲ ਮੌਜੂਦ ਨੇ ਰਾਜੇਸ਼ ਖੰਨਾ, ਕਿਉਂਕਿ ਇਹਨਾਂ ਦੇ ਵੱਲੋਂ ਹੀ ਇਹ ਕੰਪਲੇਂਟ ਜਿਹੜੀ ਕਿ ਕੀਤੀ ਗਈ ਹੈ ਔਰ ਸਾਰੀ ਗੱਲਬਾਤ ਕਰਦੇ ਹਾਂ ਕਿ ਕਿਉਂਕਿ ਤੁਹਾਨੂੰ ਦੱਸ ਦਈਏ ਸੋਨੂ ਸੂਦ ਦੇ ਕੰਪਨੀ ਦੇ ਬ੍ਰਾਂਡ ਅੰਬੈਸਡਰ ਨੇ, ਜਿਸ ਤੋਂ ਬਾਅਦ ਉਹਨਾਂ ਨੂੰ ਵਿਟਨੈਸ ਦੇ ਲਈ ਸੱਦਿਆ ਜਾਂਦਾ, ਸਮਨ ਕੀਤਾ ਜਾਂਦਾ, ਪਰ ਉਹ ਨਹੀਂ ਪਹੁੰਚਦੇ, ਜਿਸ ਤੋਂ ਬਾਅਦ ਹੀ ਨਾਨ ਬੇਲੇਬਲ ਵਾਰੰਟ ਜਿਹੜਾ ਜਾਰੀ ਕੀਤਾ ਗਿਆ। ਗੱਲਬਾਤ ਕਰਦੇ ਹਾਂ। ਸਰ, ਇਹ ਕੰਪਨੀ ਹੈ ਕੀ ਔਰ ਇਹ ਕਿਸ ਤਰ੍ਹਾਂ ਕੰਮ ਕਰਦੀ ਹੈ ਸਭ ਤੋਂ ਪਹਿਲਾਂ?
ਸਰ, ਇਹ ਜਿਹੜੇ ਨੇ ਚਾਰ ਬੰਦਿਆਂ ਦੁਆਰਾ ਬਣਾਈ ਗਈ ਕੰਪਨੀ ਹੈ। ਇਹ ਚਾਰ ਬੰਦੇ ਇੱਕ ਕੰਪਨੀ ਬਣਾਉਂਦੇ ਨੇ ਜਿਹਦੇ ਵਿੱਚ ਇੱਕ ਕੁਆਇਨ ਲਾਂਚ ਕੀਤਾ ਜਾਂਦਾ ਹੈ, ਰਕੀਜਾ ਕੁਆਇਨ।
ਜੀ।
ਰਕੀਜਾ ਜਿਹੜਾ ਕਿ ਕੁਆਇਨ ਹੈ ਹੀ ਨਹੀਂ ਕਿਤੇ। ਉਹ ਰਕੀਜਾ ਵਿੱਚ ਇਹ ਕਹਿੰਦੇ ਨੇ ਤੁਸੀਂ ਸੌ ਡਾਲਰ ਸਾਡੇ ਕੋਲੋਂ ਇਨਵੈਸਟਮੈਂਟ ਕਰੋ ਤੇ ਤਿੰਨ ਸੌ ਡਾਲਰ ਤੁਸੀਂ ਰਿਟਰਨ ਪਾ ਲਓ।
ਠੀਕ ਹੈ।
ਇੱਕ ਆਈਡੀ ਦੇ ਵਿੱਚ ਸੌ ਤੋਂ ਮਿਨੀਮਮ ਸੌ ਔਰ ਮੈਕਸਿਮਮ ਪੰਜ ਹਜ਼ਾਰ ਡਾਲਰ ਤੱਕ ਤੁਸੀਂ ਇਨਵੈਸਟ ਕਰ ਸਕਦੇ ਹੋ।
ਜੀ।
ਉਹ ਜਿਹੜੇ ਮੰਨ ਲਓ ਪੰਜ ਹਜ਼ਾਰ ਡਾਲਰ ਇਨਵੈਸਟ ਕੀਤਾ ਤਾਂ ਪੰਜਾਹ ਡਾਲਰ ਪਰ ਡੇ ਆਏਗਾ, ਸੌ ਡਾਲਰ ਇਨਵੈਸਟ ਕੀਤਾ ਤਾਂ ਸੌ ਡਾਲਰ ਪਰ ਡੇ ਆਏਗਾ, ਅਪ ਟੂ ਥ੍ਰੀ ਟਾਈਮਸ ਤੁਹਾਨੂੰ ਆਏਗਾ।
ਹਾਂਜੀ। ਜੀ ਜੀ ਜੀ।
ਇਹਨਾਂ ਨੇ ਇਸੇ ਤਰ੍ਹਾਂ ਹੀ ਡਿਫਰੈਂਟ ਏਰੀਆਜ਼ ਦੇ ਵਿੱਚ ਸੈਮੀਨਾਰਸ ਕਰਕੇ ਹਰ ਆਲ ਓਵਰ ਇੰਡੀਆ ਵਿੱਚ ਲੋਕਾਂ ਤੋਂ ਪੈਸਾ ਦਬਾ ਕੇ ਇਕੱਠਾ ਕੀਤਾ। ਉਸ ਤੋਂ ਬਾਅਦ ਜਦੋਂ ਇਹਨਾਂ ਦੀ ਦੇਣ ਦੀ ਵਾਰੀ ਆਈ, ਇਹਨਾਂ ਨੇ ਫੇਕ ਰਕੀਜਾ ਕੁਆਇਨ ਦਿੱਤਾ ਜਿਹਦੀ ਕੋਈ ਵੈਲਿਊ ਹੀ ਨਹੀਂ ਹੈ ਕਿਤੇ, ਮਾਰਕੀਟ ਦੇ ਵਿੱਚ ਉਹ ਜ਼ੀਰੋ ਹੈ।
ਤੇ ਉਹ ਕਾਫੀ ਵੱਡੀ ਅਮਾਉਂਟ ਇਹਨਾਂ ਨੇ ਇਕੱਠੀ ਕਰਕੇ ਤੇ ਇਹਦੇ ਵਿੱਚ ਫਰਾਡ ਕੀਤਾ ਹੈ।
ਤੁਸੀਂ ਕਦੋਂ ਸਰ ਇਨਵੈਸਟਮੈਂਟ ਕੀਤੀ ਸੀਗੀ ਔਰ ਕਿੰਨੇ ਪੈਸੇ ਲਗਾਏ ਸੀਗੇ?
ਮੈਂ ਡਿਫਰੈਂਟ ਆਈਡੀਜ਼ ਦੇ ਵਿੱਚ ਦੋ ਹਜ਼ਾਰ ਇੱਕੀ ਜਦੋਂ ਇਹਨਾਂ ਨਾਲ ਕੰਟੈਕਟ 'ਚ ਆਇਆ, ਉਦੋਂ ਤੋਂ ਹੀ ਇਨਵੈਸਟਮੈਂਟ ਕੀਤੀ ਹੈ।
ਔਰ ਕਿੰਨੇ ਲਗਾ ਦਿੱਤੇ ਸੀਗੇ ਪੈਸੇ?
ਤਕਰੀਬਨ ਤਕਰੀਬਨ ਮੈਂ ਦਸ ਲੱਖ ਦੇ ਕਰੀਬ ਪ੍ਰਿੰਸੀਪਲ ਇਸ ਕੰਪਨੀ ਦੇ ਵਿੱਚ ਮੇਰਾ ਫਸਿਆ ਹੋਇਆ ਹੈ।
ਜੀ ਜੀ
ਤੇ ਉਹਦੇ ਵਿੱਚ ਇਹ ਜੇ ਤਿੰਨ ਟਾਈਮ ਜਾਂ ਚਾਰ ਟਾਈਮ, ਉਹਦੀ ਤਾਂ ਕੋਈ ਗਿਣਤੀ ਨਹੀਂ ਅੱਜ ਦੀ ਡੇਟ 'ਚ ਜੇ ਗਿਣਿਆ ਜਾਵੇ ਤਾਂ ਇਹਨਾਂ ਦੀ ਇਨਵੈਸਟਮੈਂਟ।
ਜਿੰਨੇ ਤੁਸੀਂ ਦਸ ਲੱਖ ਰੁਪਏ ਲਗਾਏ, ਉਸ ਤੋਂ ਵਾਪਸ ਇੱਕ ਪੈਸਾ ਨਹੀਂ ਆਇਆ ਫਿਰ ਮਤਲਬ ਤੁਹਾਡੇ ਕੋਲ?
ਜੇ ਆਇਆ ਵੀ ਹੋਏਗਾ ਤਾਂ ਉਹ ਇਸ ਤਰ੍ਹਾਂ ਨਹੀਂ ਆਇਆ ਹੋਏਗਾ, ਉਹ ਆਇਆ ਹੋਏਗਾ ਫੇਕ ਕੁਆਇਨ ਦੇ ਰੂਪ ਵਿੱਚ, ਜਿਹੜਾ ਕਿ ਉਹ ਸੇਲੇਬਲ ਹੀ ਨਹੀਂ ਹੈ ਕਿਤੇ।
ਓਕੇ। ਨੀਲ ਹੈ ਮਤਲਬ?
ਨਿਲ, ਆਲਮੋਸਟ ਨਿਲ ਹੈ।
ਜੀ ਜੀ ਠੀਕ ਹੈ।
ਉਹਦੀ ਕੋਈ ਵੈਲਿਊ ਨਹੀਂ ਹੈ।
ਤੇ ਸਰ, ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਇਹ ਫਰਾਡ ਹੈ? ਕਿਉਂਕਿ ਅਗਰ ਦੋ ਹਜ਼ਾਰ ਇਕੱਈ ਚ ਤੁਸੀਂ ਇਨਵੈਸਟਮੈਂਟ ਕੀਤੀ ਹੈ ਤੇ ਕਿਸ ਈਅਰ ਦੇ ਵਿੱਚ ਤੁਹਾਨੂੰ ਪਤਾ ਲੱਗਿਆ?
ਇਹ ਜਦੋਂ ਇਨਵੈਸਟਮੈਂਟ ਅਸੀਂ ਕੀਤੀ, ਇਹਨਾਂ ਦੀ ਰਿਟਰਨਸ ਪਹਿਲੇ ਤਾਂ ਇਹ ਕਹਿੰਦੇ ਜੀ ਅਸੀਂ U S D T ਤੁਹਾਨੂੰ ਤਿੰਨ ਗੁਣਾ ਦੇਵਾਂਗੇ, ਇਨਵੈਸਟਮੈਂਟ ਕੰਪਨੀ ਹੈ। ਜਦੋਂ ਕਾਫੀ ਫੰਡਸ ਇਹਨਾਂ ਕੋਲ ਇਕੱਠੇ ਹੋ ਗਏ, ਫਿਰ ਇਹਨਾਂ ਦੀ ਲੈਂਗੁਏਜ ਬਦਲ ਗਈ। ਉਦੋਂ ਇਹ ਕਹਿੰਦੇ ਜੀ ਅਸੀਂ ਪੈਸੇ ਨਹੀਂ ਦੇਣੇ, ਤੁਹਾਨੂੰ ਇੱਕ ਫੇਕ ਕੁਆਇਨ ਦੇਵਾਂਗੇ ਜਿਹਦੀ ਕਿ ਵੈਲਿਊ ਹੀ ਨਹੀਂ ਕਿਤੇ, ਉਹ ਟ੍ਰੇਡੇਬਲ ਹੀ ਨਹੀਂ ਹੈ। ਉਹ ਜਿਹੜੇ ਟ੍ਰੇਡ ਵੀ ਕੀਤਾ ਇਹਨਾਂ ਨੇ, ਬਾਈ you exchange and United exchange, ਉਹ ਭੱਜ ਚੁੱਕੀਆਂ ਹੋਈਆਂ ਨੇ।
ਜੀ।
ਉਹ ਐਕਸਚੇਂਜਾਂ ਕਿਤੇ ਵੀ ਐਫ ਯੂ ਆਈ ਤੋਂ ਰਜਿਸਟਰ ਨਹੀਂ ਨੇ। ਉਹ ਉੱਥੇ ਵੀ ਫੇਕ ਯੂਨਿਟ ਹੀ ਸ਼ੋ ਹੋ ਰਿਹਾ, ਉਹਦੀ ਵੈਲਿਊ ਕੋਈ ਨਹੀਂ ਹੈ। ਚਾਹੇ U S D T ਹੈ, ਇਹਨਾਂ ਦਾ U S D T ਵੀ ਕਿਤੇ ਸੇਲੇਬਲ ਨਹੀਂ ਹੈ, ਜਿਹੜਾ ਕਿ ਮਨੀ ਲਾਂਡਰਿੰਗ ਐਕਟਸ ਦੇ ਵਿੱਚ ਆ ਜਾਂਦਾ ਹੈਗਾ।
ਹੂੰ। ਜੀ ਜੀ ਔਰ ਸਰ, ਇਸ ਕੰਪਨੀ ਦੇ ਵਿੱਚ ਬ੍ਰਾਂਡ ਅੰਬੈਸਡਰ ਸੋਨੂ ਸੂਦ ਹੈ, ਜਿਵੇਂ ਵਿਟਨੈਸ ਦੇ ਲਈ ਬੁਲਾਇਆ ਵੀ ਗਿਆ ਹੈ, ਉਹਨਾਂ ਦਾ ਕੀ ਰੋਲ ਹੈ?
ਇਸ ਤਰ੍ਹਾਂ ਹੈ, ਇਹ ਜਿਹੜਾ ਕੁਆਇਨ ਹੈ, ਇਹਨਾਂ ਨੂੰ ਮੋ- ਅਹ ਸੋਨੂ ਸੂਦ ਜੀ ਨੂੰ ਇੱਕ ਬ੍ਰਾਂਡ ਐਂਬੈਸਡਰ ਦੇ ਤੌਰ ਤੇ ਇਹਨਾਂ ਨੇ ਉਹਦੀ ਛਵੀ ਨੂੰ ਲੋਕਾਂ 'ਚ ਪੇਸ਼ ਕੀਤਾ। ਸ- ਸੋਨੂ ਸੂਦ ਸਾਹਿਬ ਦੀ ਛਵੀ ਨੂੰ ਐਜ਼ ਏ ਬ੍ਰਾਂਡ ਐਂਬੈਸਡਰ ਲੋਕਾਂ ਦੀ ਵਿੱਚ ਪੇਸ਼ ਕੀਤਾ ਤੇ ਉਹਨਾਂ ਨੇ ਇਹ ਕਿਹਾ ਕਿ ਅਸੀਂ ਸੌ ਦੇ ਤਿੰਨ ਸੌ ਦੇਵਾਂਗੇ।
ਜੀ। ਹੂੰ।
ਲੋਕਾਂ ਨੇ ਯਕੀਨ ਕਰਦੇ ਹੋਏ ਫੇਸ ਵੈਲਿਊ ਤੇ ਕਾਫੀ ਪੈਸਾ ਇਹਨਾਂ 'ਚ ਲਾਤਾ। ਇਹਨਾਂ ਨੇ ਪਹਿਲਾ ਸੈਮੀਨਾਰ ਕੀਤਾ ਦਿੱਲੀ ਦੇ ਵਿੱਚ ਅ, ਸੋਨੂ ਸੂਦ ਜੀ ਨੇ as a brand ambassador.
ਜੀ।
Second seminar ਇਹਨਾਂ ਨੇ ਉਸ ਤੋਂ ਬਹੁਤ ਵੱਡਾ ਸੈਮੀਨਾਰ ਕੀਤਾ ਗੋਆ ਦੇ ਵਿੱਚ, ਜਿੱਥੇ ਕਿ ਕਾਫੀ ਗਿਣਤੀ ਦੇ ਵਿੱਚ ਐਕਟਰਸ ਬੜੇ ਮਾਨੇ ਔਰ ਇਹ ਕੰਪਨੀ ਦੇ ਜਿਹੜੇ ਬੰਦੇ ਸੀਗੇ, ਜਿਹੜੇ ਮੈਕਸਿਮਮ ਇਨਵੈਸਟਰ ਇਕੱਠੀ ਕਰਦੇ ਸੀ, ਉਹਨਾਂ ਨੂੰ ਹੀ ਬੁਲਾਇਆ ਜਾਂਦਾ ਸੀ ਉੱਥੇ। ਤੇ ਇਹ ਮੈਕਸਿਮਮ ਰਿਟਰਨਸ ਵਗੈਰਾ ਵੀ ਉੱਥੇ ਲੋਕਾਂ ਨੂੰ ਅੱਧਾ ਕੁ ਵੰਡ ਦਿੰਦੇ ਸੀ, ਬਾਕੀ ਆਪ ਖਾ ਕੇ ਫਰਾਰ ਹੋ ਜਾਂਦੇ।
ਤੇ ਅ, ਸੋਨੂ ਸੂਦ ਨੂੰ ਐਜ਼ ਅ ਵਿਟਨੈਸ ਮਤਲਬ ਤੁਹਾਡੇ ਵੱਲੋਂ ਬੁਲਾਇਆ?
ਹਾਂਜੀ, ਫਿਲਹਾਲ ਕੋਰਟ ਨੇ ਐਜ਼ ਏ ਵਿਟਨੈਸ ਵਾਰੰਟ ਕੀਤੇ ਨੇ। ਪਹਿਲਾਂ ਸਮਨ ਕੀਤੇ, ਤਿੰਨ ਚਾਰ ਵਾਰੇ ਪੇਸ਼ ਨਹੀਂ ਹੋਏ, ਉਸ ਤੋਂ ਬਾਅਦ ਬੇਲੇਬਲ, ਫਿਰ ਹੁਣ ਹਾਰ ਕੇ ਕੋਰਟ ਨੇ ਨੋਨ ਬੇਲੇਬਲ ਵਾਰੰਟ ਕੀਤੇ ਨੇ ਤੇ ਥਰੂ ਕੰਸਰਨ ਐਸਐਚਓ।
ਜੀ। ਜੀ।
ਤੇ ਹੁਣ ਜਾਂ ਤਾਂ ਐਸਐਚਓ ਸਾਹਿਬ ਤਮੀਲ ਕਰਕੇ ਲਿਆਣਗੇ ਜਾਂ ਸੋਨੂ ਸਾਹਿਬ ਆਣਗੇ, ਇਹ ਡਿਪੈਂਡ ਕਰੇਗਾ ਨੈਕਸਟ ਡੇਟ ਆਫ ਹੀਅਰਿੰਗ ਦਾ।
ਹਾਲਾਂਕਿ ਉਹਨਾਂ ਦੀ ਸਟੇਟਮੈਂਟ ਵੀ ਆ ਚੁੱਕੀ, ਉਹ ਕਹਿੰਦੇ ਇਸ ਕੰਪਨੀ ਦੇ ਨਾਲ ਨਾ ਮੈਂ ਬ੍ਰਾਂਡ ਅੰਬੈਸਡਰ ਹੈ, ਨਾ ਹੀ ਮੈਂ ਜੁੜਿਆ ਹੋਇਆ ਹੈ।
ਜੀ।
ਤੇ ਹਾਲਾਂਕਿ ਦਸ ਫਰਵਰੀ ਨੂੰ ਉਹਨਾਂ ਨੇ ਕਿਹਾ ਕਿ ਆ ਕੇ ਜ਼ਰੂਰ ਉਹ ਆਪਣੀ ਸਟੇਟਮੈਂਟ ਜ਼ਰੂਰ ਦੇਣਗੇ।
ਠੀਕ ਹੈ, ਜੇ ਨਹੀਂ ਜੁੜੇ ਹੋਏ ਤਾਂ ਫਿਰ ਉਹ ਉਹ ਉਹਨਾਂ ਦੇ ਜਿਹੜੇ ਵੀਡੀਓਜ਼ ਨੇ ਉਹ YouTube ਤੇ ਕਿਉਂ ਚੱਲ ਰਹੇ ਨੇ? ਉਹਨਾਂ ਨੇ ਓਬਜੈਕਸ਼ਨ ਉਹਦੇ ਤੇ ਕਿਉਂ ਨਹੀਂ ਕੀਤਾ ਵੀ ਮੇਰਾ ਨਾਮ ਕਿਉਂ ਇਸ ਕੋਇਨ ਨਾਲ ਯੂਜ਼ ਕੀਤਾ ਜਾ ਰਿਹਾ ਹੈ? ਇੱਕ ਨਹੀਂ, ਲੱਖਾਂ ਦੀ ਗਿਣਤੀ 'ਚ ਵੀਡੀਓਜ਼ YouTube ਤੇ ਪਾਏ ਨੇ, ਉਦੋਂ ਉਹ ਕਿਉਂ ਨਹੀਂ ਬੋਲੇ ਜਦੋਂ ਫਰਾਡ ਹੋ ਰਿਹਾ ਸੀਗਾ?
ਅੱਜ ਉਹਨਾਂ ਦੇ ਜਦੋਂ ਕੋਰਟ ਨੇ ਵਾਰੰਟ ਕੀਤੇ ਤਾਂ ਉਹ ਕਹਿੰਦੇ ਮੇਰਾ ਕੋਈ ਕੰਸਰਨ ਨਹੀਂ ਹੈ। How it is possible?
ਕਹਿੰਦੇ ਸੈਲੀਬ੍ਰਿਟੀ ਨੂੰ ਇੱਕ ਈਜ਼ੀ ਨਿਸ਼ਾਨਾ ਬਣਾਇਆ ਜਾਂਦਾ ਹੈ।
ਕਿਉਂ? ਅਸੀਂ ਉਹਦੇ ਤੋਂ ਕੀ ਮੰਗ ਰਹੇ ਹਾਂ? ਅਸੀਂ ਤਾਂ ਉਹਨੂੰ ਇਹ ਕਹਿੰਦੇ ਹਾਂ, ਬਤੌਰ ਵਿਟਨੈਸ ਜੋ ਸੱਚ ਹੈ ਤੂੰ ਦੱਸ, ਜੇ ਤੂੰ ਕੋਈ ਪੇਮੈਂਟ ਲਈ ਹੈ ਇਹਨਾਂ ਤੋਂ ਦੱਸ ਵੀ ਇਹ ਮੈਂ ਬੀਇੰਗ ਬਿਨਾਂ ਸਰਵਿਸਿਜ਼ ਦੇ ਕੋਈ ਵੀ ਬੰਦਾ ਥੋੜੀ ਜਾਂਦਾ ਸੈਲੀਬ੍ਰਿਟੀ। ਅੱਜ ਤੁਸੀਂ ਕਿਸੇ ਸੈਲੀਬ੍ਰਿਟੀ ਨੂੰ ਬੁਲਾ ਕੇ ਦੇਖ ਲਓ, ਕਰੋੜਾਂ ਰੁਪਏ ਮੰਗਦੇ ਨੇ। ਤੁਸੀਂ ਇੱਕ ਕੀਰਤਨ ਵੀ ਕਰਾਉਣਾ, ਬਾਬਾ ਵੀ ਬੁਲਾਉਣਾ ਵੀ ਪੰਜ ਸੱਤ ਦਸ ਲੱਖ ਰੁਪਏ ਬਿਨਾਂ ਨਹੀਂ ਆਉਂਦਾ।
ਜੀ।
ਇਹ ਕਿਸ ਤਰ੍ਹਾਂ ਆ ਸਕਦੇ ਨੇ?
ਤਾਂ ਇਹ ਇਹ ਗੱਲਬਾਤ ਕੀਤੀ ਹੈ ਰਾਜੇਸ਼ ਖੰਨਾ ਜੀ ਦੇ ਵੱਲੋਂ ਕੰਪਲੇਂਟ ਕੀਤੀ ਗਈ ਹੈ। ਤੁਹਾਨੂੰ ਦੱਸਦੀ ਉਹਨਾਂ ਦੇ ਲਾਇਰ ਵੀ ਅ, ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਵੀ ਅ, ਗੱਲਬਾਤ ਕਰਦੇ ਹਾਂ। ਸਰ, ਤੁਸੀਂ ਇਸ ਪੂਰੇ ਕੇਸ ਨੂੰ ਕਿਵੇਂ ਦੇਖਦੇ ਹੋ?
ਮੈਡਮ, ਇਸ ਤਰ੍ਹਾਂ ਹੈ ਕਿ ਹੈ ਤੇ we want recovery. ਉਹ ਇਹ ਕੰਪਨੀ ਹੈ, ਇਹਦਾ ਇਹਦਾ ਪਤਾ ਚੱਲ, ਵੇਅਰ ਅਬਾਊਟਸ ਵਗੈਰਾ ਸਾਰਾ ਕੁਝ ਪਤਾ ਚੱਲ ਗਿਆ ਹੈਗਾ। ਤੇ ਯਾਨੀ ਅਸੀਂ ਉਹਨਾਂ ਨੂੰ ਇਹੀ ਹੈ ਕਿ ਕੋਰਟ ਦੇ ਵਿੱਚ ਥਰੂ ਕੋਰਟ ਉਹ ਉਹਨਾਂ ਨੂੰ ਅਹ, ਉਹ ਕਰਨਾ, ਕਿਉਂਕਿ that is ਇਹਨਾਂ ਦੇ ਕੰਟੈਂਪਟ ਆਫ ਕੋਰਟ ਔਰ ਯਾਨੀ ਇਹਨਾਂ ਦੇ against under complaint under section four zero six, four twenty, five zero six and relevant sections of Information and Technology Act and Money Laundering Act, ਇਹਦੇ ਅੰਦਰ ਇਹਨਾਂ ਨੂੰ ਤੇ ਕੰਪਲੇਂਟ ਦਾਇਰ ਹੋਈ ਹੈ ਤੇ ਆਨਰੇਬਲ ਕੋਰਟ ਜਿਹੜੀ ਹੈਗੀ ਆ ਉਹ ਉਹ ਕੇਸ ਨੂੰ ਪਰਸੇ ਫੋਲੋ ਕਰ ਰਹੀ ਹੈ, ਪਰਸਿਊ ਕਰ ਰਹੀ ਹੈ।
ਤਾਂ ਇਹ ਅਸੀਂ ਗੱਲਬਾਤ ਕੀਤੀ ਹੈ ਕਿਸ ਤਰ੍ਹਾਂ ਇੱਕ ਕੰਪਨੀ ਦੇ ਖਿਲਾਫ ਜਿਹੜਾ ਕਿ ਇੱਕ ਕੰਪਲੇਂਟ ਜਾਂਦੀ, ਉਸ ਤੋਂ ਬਾਅਦ ਸੋਨੂ ਸੂਦ ਬਾਲੀਵੁੱਡ ਸਟਾਰ, ਉਹਨਾਂ ਦਾ ਜਿਹੜਾ ਨਾਮ ਸਾਹਮਣੇ ਆਉਂਦਾ, ਉਹਨਾਂ ਦੇ ਖਿਲਾਫ ਨਾਨ ਬੇਲੇਬਲ ਵਾਰੰਟ ਜਾਰੀ ਕੀਤਾ ਜਾਂਦਾ ਹੈ। ਹਾਲਾਂਕਿ ਉਹਨਾਂ ਦੇ ਵੱਲੋਂ ਵੀ ਸਟੇਟਮੈਂਟ ਆ ਚੁੱਕੀ ਹੈ। ਹੁਣ ਦਸ ਫਰਵਰੀ ਦੂਜੀ ਤਰੀਕ ਦਿੱਤੀ ਗਈ ਹੈ। ਹੁਣ ਉੱਥੇ ਦੇਖਣਾ ਹੋਵੇਗਾ ਕਿ ਦਸ ਤਰੀਕ ਅ, ਕੀ ਜਿਹੜਾ ਕਿ ਫੈਸਲਾ ਸਾਹਮਣੇ ਆਉਂਦਾ ਹੈ। ਅਜੇ ਅਪਡੇਟ ਸੀ, ਜੁੜੇ ਰਹੋ ਸਾਡੇ ਨਾਲ। ਕੈਮਰਾ ਬਲਵਿੰਦਰ ਨਾਲ ਮੈਂ ਹਰਸ਼ ਕੌਰ।